ਕਸੂਰ Song delete ਕੀਤੇ ਪੰਜ ਸਾਲ ਹੋ ਗਏ, ਕੁਝ ਲੋਕ ਮੇਰੇ ਨਾਂ ਤੋਂ ਟੀਆਰਪੀ ਚਾਹੁੰਦੇ ਨੇ। ਇਹ ਸ਼ਬਦ ਨੇ ਮਿੱਟੀ ਦੇ ਬਾਵਾ ਯਾਨੀ ਕਿ ਰਣਜੀਤ ਬਾਵਾ ਦੇ। ਪੰਜ ਸਾਲ ਪਹਿਲਾਂ ਜਲੰਧਰ ਵਿੱਚ ਹੋਈ ਸੀ ਐਫ ਆਈ ਆਰ, ਕੀ ਹੈ ਪੂਰਾ ਮਾਮਲਾ, ਜਾਣੋ ਇਸ ਵੀਡੀਓ ਦੇ ਵਿੱਚ। ਸਤਿ ਸ਼੍ਰੀ ਅਕਾਲ, India News Punjab ਡਿਜੀਟਲ ਤੇ ਮੈਂ ਹਾਂ ਸਿਮਰਨ ਤੇ ਤੁਸੀਂ ਦੇਖ ਰਹੇ ਹੋ ਜਸਟ ਪੰਜਾਬੀ। ਮਿੱਟੀ ਦਾ ਬਾਵਾ ਅਤੇ ਯਾਰੀ ਚੰਡੀਗੜ੍ਹ ਵਾਲੀਏ ਵਰਗੇ ਹੋਰ ਵੀ ਕਈ ਸਾਰੇ ਸੁਪਰ ਹਿੱਟ ਟਰੈਕਸ ਇਸ ਇੰਡਸਟਰੀ ਨੂੰ ਦੇਣ ਵਾਲੇ ਮਸ਼ਹੂਰ ਪੰਜਾਬੀ ਗਾਇਕ ਰਣਜੀਤ ਬਾਵਾ ਬਾਰੇ ਜੇਕਰ ਗੱਲ ਕਰੀਏ ਤਾਂ ਗਾਇਕ ਨੇ ਆਪਣੇ ਪੁਰਾਣੇ ਗੀਤ ਕਸੂਰ ਨੂੰ ਲੈ ਕੇ ਮੁੜ ਉੱਠੀ ਕੰਟਰੋਵਰਸੀ ਦੀ ਆਲੋਚਨਾ ਕਰਦੇ ਹੋਏ ਉਸ ਦੇ ਉੱਤੇ ਤਿੱਖੀ ਪ੍ਰਤੀਕਿਰਿਆ ਦਿੱਤੀ ਹੈ। ਦਰਅਸਲ ਪੰਜ ਨਵੰਬਰ ਦੋ ਹਜ਼ਾਰ ਪੱਚੀ ਨੂੰ ਰਣਜੀਤ ਬਾਵਾ ਦਾ ਜੰਮੂ ਦੇ ਵਿੱਚ ਇੱਕ ਸ਼ੋਅ ਹੋਣਾ ਸੀ, ਜੋ ਕਿ ਇਸ ਹੀ ਵਿਵਾਦ ਕਰਕੇ ਰੱਦ ਹੋ ਗਿਆ, ਜਿਸ ਤੋਂ ਕਿ ਬਾਅਦ ਰਣਜੀਤ ਬਾਵਾ ਨੇ ਕਿਹਾ ਕਿ ਉਹ ਇਹ ਗੀਤ ਪੰਜ ਸਾਲ ਪਹਿਲਾਂ ਹੀ ਆਪਣੇ ਚੈਨਲ ਤੋਂ ਡਿਲੀਟ ਕਰ ਚੁੱਕੇ ਹਨ, ਪਰ ਕੁਝ ਲੋਕ ਟੀਆਰਪੀ ਅਤੇ ਸਿਆਸੀ ਫਾਇਦੇ ਲਈ ਇਸ ਮਾਮਲੇ ਨੂੰ ਫਿਰ ਤੋਂ ਤਾਜ਼ਾ ਕਰ ਰਹੇ ਹਨ। ਗਾਇਕ ਨੇ ਇੱਕਦਮ ਸਪਸ਼ਟ ਕਿਹਾ ਹੈ ਕਿ ਮੇਰੇ ਲਈ ਸਾਰੇ ਧਰਮ ਪਿਆਰੇ ਹਨ, ਮੇਰਾ ਕਿਸੇ ਧਰਮ ਦਾ ਮਜ਼ਾਕ ਉਡਾਉਣ ਦਾ ਕੋਈ ਉਦੇਸ਼ ਨਾ ਤਾਂ ਕਦੀ ਰਿਹਾ ਹੈ ਅਤੇ ਨਾ ਹੀ ਕਦੇ ਅੱਗੇ ਹੋਵੇਗਾ। ਗੀਤ ਦੇ ਉੱਤੇ ਵਿਵਾਦ ਹੋਣ ਤੋਂ ਬਾਅਦ ਮੈਂ ਕਦੀ ਉਸ ਨੂੰ ਗਾਇਆ ਤੱਕ ਨਹੀਂ, ਉਲਟਾ ਮੇਰੇ ਉੱਤੇ ਪਰਚੇ ਕਰਾਉਣ ਵਾਲੇ ਆਪਣੇ ਪੇਜਾਂ ਉੱਤੇ ਇਸ ਨੂੰ ਸ਼ੇਅਰ ਕਰ ਪ੍ਰਚਾਰ ਕਰ ਰਹੇ ਹਨ। ਦੱਸ ਦਈਏ ਕਿ ਜਲੰਧਰ ਵਿੱਚ ਇਸ ਗੀਤ ਨੂੰ ਲੈ ਕੇ ਪੰਜ ਸਾਲ ਪਹਿਲਾਂ ਐਫ ਆਈ ਆਰ ਦਰਜ ਹੋਈ ਸੀ ਤੇ ਇਸ ਮਾਮਲੇ ਦੇ ਵਿੱਚ ਰਣਜੀਤ ਬਾਵਾ ਦੇ ਨਾਲ ਹੀ ਨਾਲ ਲੇਖਕ ਬੀਰ ਸਿੰਘ, music director Gurmoh, video director Dhiman production ਅਤੇ ਕੁੱਲ ਮਿਲਾ ਕੇ ਅਠਾਰਾਂ ਕੰਪਨੀਆਂ ਦੇ ਉੱਤੇ ਸ਼ਿਕਾਇਤ ਦਰਜ ਕੀਤੀ ਗਈ ਸੀ। ਵੈਲ ਗਾਇਕ ਦੇ ਮੁਤਾਬਿਕ ਬਗੈਰ ਕਾਰਨ ਇਸ ਮੁੱਦੇ ਨੂੰ ਬਾਰ-ਬਾਰ ਚੁੱਕ ਕੇ ਉਹਨਾਂ ਦੇ ਸ਼ੋਅ ਰੱਦ ਕਰਾਉਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ। ਦੱਸ ਦਈਏ ਕਿ ਇਹ ਪੂਰਾ ਵਿਵਾਦ ਉਸ ਵੇਲੇ ਸ਼ੁਰੂ ਹੋਇਆ ਜਦੋਂ ਸ਼ਿਵ ਹਿੰਦੂ ਪਰਿਸ਼ਦ ਨੇ ਇਲਜ਼ਾਮ ਲਗਾਇਆ ਕਿ ਕਸੂਰ ਗੀਤ ਦੇ ਵਿੱਚ ਹਿੰਦੂ ਧਰਮ ਸੰਬੰਧਿਤ ਟਿੱਪਣੀਆਂ ਹਨ, ਜਿਸ ਤੋਂ ਹਿੰਦੂਆਂ ਦੀ ਧਾਰਮਿਕ ਭਾਵਨਾਵਾਂ ਨੂੰ ਠੇਸ ਪਹੁੰਚੀ ਹੈ। ਤੇ ਇਸ ਵਿਵਾਦ ਕਾਰਨ ਪਿਛਲੇ ਸਾਲ ਵੀ ਹਿਮਾਚਲ ਪ੍ਰਦੇਸ਼ ਦੇ ਬੱਦੀ ਵਿੱਚ ਹੋਣ ਵਾਲੇ ਰੈੱਡ ਕਰਾਸ ਮੇਲੇ ਵਿੱਚ ਰਣਜੀਤ ਬਾਵਾ ਦਾ ਸ਼ੋਅ ਰੱਦ ਕਰ ਦਿੱਤਾ ਗਿਆ ਸੀ, ਜਿਸ ਦਾ ਕਿ ਵਿਰੋਧ ਸ਼ਿਵ ਹਿੰਦੂ ਪਰਿਸ਼ਦ ਅਤੇ ਬਜਰੰਗ ਦਲ ਨੇ ਕੀਤਾ ਸੀ। ਤੇ ਰਣਜੀਤ ਬਾਵਾ ਨੇ ਉਸ ਵੇਲੇ ਵੀ ਨਾਰਾਜ਼ਗੀ ਜ਼ਾਹਿਰ ਕਰਦੇ ਹੋਏ ਕਿਹਾ ਸੀ ਕਿ ਕੁਝ ਲੋਕਾਂ ਨੇ ਸਿਆਸੀ ਹਿੱਤਾਂ ਲਈ ਇਸ ਮੁੱਦੇ ਨੂੰ ਧਾਰਮਿਕ ਰੂਪ ਦੇ ਦਿੱਤਾ ਹੈ ਅਤੇ ਕਲਾਕਾਰਾਂ ਨੂੰ ਨਿਸ਼ਾਨਾ ਬਣਾਇਆ ਜਾ ਰਿਹਾ ਹੈ।
ਪਤਾ ਨਹੀਂ ਕੰਟਰੋਵਰਸੀ ਆਪ ਹੀ ਬਣਾ ਲੈਂਦੇ ਆ ਜਦੋਂ ਸਾਡਾ ਕੋਈ ਸ਼ੋਅ ਹੁੰਦਾ ਆ। ਹਿੰਦੂ ਵੀ ਸਾਡੇ ਭਰਾ ਆ ਯਾਰ, ਅਸੀਂ ਕਿਹੜਾ ਕੋਈ, ਮੈਨੂੰ ਤਾਂ ਸਮਝ ਨਹੀਂ ਆਉਂਦੀ, ਤੁਸੀਂ ਜ਼ਿਆਦਾ ਫਸਾਦ ਖੜਾ ਕਰ ਲੈਂਦੇ ਹੋ। ਔਰ ਉਹ ਗਾਣੇ ਨੂੰ, ਜਿਹੜੇ ਗਾਣੇ ਦਾ ਤੁਸੀਂ ਰੌਲਾ ਪਾਉਂਦੇ ਹੋ, ਉਹ ਗਾਣਾ ਆਏ ਨੂੰ ਪੰਜ ਸਾਲ ਹੋ ਗਏ, ਪੰਜ ਸਾਲ ਪਹਿਲਾਂ ਦਾ ਉਹ ਗਾਣਾ ਆਇਆ। ਉਹ ਗਾਣਾ ਅਸੀਂ ਡਿਲੀਟ ਵੀ ਕਰਤਾ, ਉਹਦਾ ਸਪਸ਼ਟੀਕਰਨ ਵੀ ਜਦੇ ਦੇਤਾ ਸੀ ਜਿਹੜਾ ਭਾਵਨਾਵਾਂ ਨੂੰ ਠੇਸ ਪਹੁੰਚਦੀ ਆ ਉਹਦੇ ਰਿਗਾਰਡਿੰਗ। ਤੇ ਯਾਰ ਸਾਡਾ ਕੋਈ ਹੈਗਾ ਹੀ ਨਹੀਂ ਰੌਲਾ ਯਾਰ, ਸਾਡੇ ਪੰਡਤਾਂ ਦੇ ਮੁੰਡੇ ਇੰਨੇ ਯਾਰ ਮਿੱਤਰ ਆ, ਇੰਨੇ ਸਾਡੇ ਨਾਲ ਖੇਡਦੇ ਰਹੇ ਆ, ਪਿੰਡ ਵੀ ਸਾਡੇ, ਹੁਣ ਵੀ ਸਾਡੇ ਨਾਲ ਪੰਡਤਾਂ ਦੇ ਮੁੰਡੇ ਦੋ ਰਹਿੰਦੇ ਆ, ਰਾਜਪੂਤਾਂ ਦੇ ਮੁੰਡੇ ਸਾਡੇ ਮਿੱਤਰ ਆ, ਠਾਕਰਾਂ ਦੇ ਮੁੰਡੇ ਸਾਡੇ ਮਿੱਤਰ ਆ। ਇਹ ਥੋੜੀ ਹੈ ਕਿ ਅਸੀਂ ਕੋਈ ਇੱਕੋ ਹੀ ਡੰਡਾ ਚੁੱਕਿਆ ਆ। ਤੁਸੀਂ ਫਸਾਦ ਖੜਾ ਕਰ ਲੈਂਦੇ ਹੋ। ਆ ਕੁਝ ਪੱਤਰਕਾਰ ਵੀਰ ਆ, ਉਹ ਮੈਨੂੰ ਲੱਗਾ ਜੰਮੂ 'ਚ ਉਹਨਾਂ ਨੇ ਬੜਾ ਰੌਲਾ ਪਾਇਆ ਚਾਰ ਪੰਜ ਜਣਾਂ ਦਾ। ਆ ਕੁਝ ਹੋਰ ਜਿਹੜੇ ਸੋ ਕਾਲਡ ਜਿਹੜੇ ਬਣ ਜਾਂਦੇ ਆ ਧਰਮ ਦੇ ਠੇਕੇਦਾਰ, ਤੁਸੀਂ ਨਾ ਇਦਾਂ ਕਰਿਆ ਕਰੋ। ਸਾਡਾ ਕੋਈ ਰੌਲਾ ਨਹੀਂ ਯਾਰ, ਅਸੀਂ ਸਾਰਿਆਂ ਨੂੰ ਪਿਆਰ ਕਰਦੇ ਹਾਂ। ਜੰਮੂ ਸਾਡਾ ਆਪਣਾ ਸ਼ਹਿਰ ਆ, ਪੰਜਾਬੀਆਂ ਦਾ ਸ਼ਹਿਰ ਆ, ਸਾਰੇ ਡੋਗਰੀ ਸਾਡੇ ਅ, ਭਰਾਵਾਂ ਵਰਗੇ ਆ। ਸਾਡੀ ਸਾਡੀ ਹੀ ਤਾਂ ਬੋਲੀ ਆ ਸਾਰੇ ਸਾਰੀ ਜਗ੍ਹਾ ਤੇ ਕਿਸੇ ਨਾਲ ਸਾਡਾ ਕੋਈ ਵੈਰ ਵਿਰੋਧ ਨਹੀਂ ਭਰਾ। ਸਾਰੇ ਖੁਸ਼ ਰਹੋ, ਤੰਦਰੁਸਤ ਰਹੋ, ਛੋਟੀ ਜੀ ਲਾਈਫ ਆ, ਪਿਆਰ ਮੁਹੱਬਤ ਕਰੋ। ਜਦੋਂ ਸੁਣਨਾ ਹੋਊਗਾ ਆ ਜਾਂਗੇ, ਨਹੀਂ ਸੁਣਨਾ ਤੇ ਕੋਈ ਗੱਲ ਨਹੀਂ, ਘਰੇ ਬੈਠੇ ਆ, ਖਾੜੇ ਲੱਗੀ ਜਾਂਦੇ ਆ, ਕੋਈ ਏਡਾ ਰੌਲਾ ਨਹੀਂ।
ਵੈਲ, ਤੁਹਾਡਾ ਇਸ ਪੂਰੇ ਮਾਮਲੇ ਬਾਰੇ ਕੀ ਕਹਿਣਾ ਹੈ, ਸਾਨੂੰ ਕਮੈਂਟਸ ਦੇ ਵਿੱਚ ਜ਼ਰੂਰ ਦੱਸਿਓ ਤੇ ਮਨੋਰੰਜਨ ਜਗਤ ਤੋਂ ਜੁੜੇ ਅਜਿਹੇ ਹੋਰ ਅਪਡੇਟਸ ਲਈ ਦੇਖਦੇ ਰਹੋ ਜਸ ਪੰਜਾਬੀ, only on India News Punjab Digital.